ਸੁਜਾਨਪੁਰ ਦੇ ਨਾਲ ਲੱਗਦੇ ਪਿੰਡ ਗੁਗਰਾ ਵਾਰਡ ਨੰਬਰ 1 ਦੇ ਵਿੱਚ ਐਮਸੀ ਰਿਤੂ ਬਾਲਾ ਦੇ ਘਰਵਾਲੇ ਤੇ ਕੀਤਾ ਗਿਆ ਹਮਲਾ। ਉੱਥੇ ਹੀ ਜਾਣਕਾਰੀ ਦਿੰਦੇ ਹੋਏ ਐਮਸੀ ਰਿਤੂ ਬਾਲਾ ਦੇ ਘਰਵਾਲੇ ਨੇ ਦੱਸਿਆ ਕਿ ਮੈਂ ਕਬੀਰ ਮੰਦਿਰ ਦੀ ਪਿੰਡ ਦੇ ਬੰਦਿਆਂ ਨਾਲ ਉਗਰਾਹੀ ਕਰਦਾ ਪਿਆ ਸੀ। ਉੱਥੇ ਹੀ ਪਿੰਡ ਦਾ ਇੱਕ ਵਿਅਕਤੀ, ਜਿਸ ਦਾ ਨਾਮ ਸ਼ੇਰੂ ਹੈ, ਉਸ ਨੇ ਅਣਪਛਾਤੇ ਬੰਦੇ ਲੈ ਕੇ ਤੇਜ਼ਧਾਰ ਹਥਿਆਰਾਂ ਨਾਲ ਮੇਰੇ ਤੇ ਹਮਲਾ ਕਰ ਦਿੱਤਾ ਅਤੇ ਉੱਥੋਂ ਫਰਾਰ ਹੋ ਗਏ। ਉੱਥੇ ਹੀ ਲੋਕਾਂ ਨੇ ਦੱਸਿਆ ਕਿ ਜੇਕਰ ਪਿੰਡ ਦਾ ਮੋਤਵਾਰ ਹੀ ਸੁਰੱਖਿਅਤ ਨਹੀਂ ਹੈ ਤਾਂ ਬਾਕੀ ਲੋਕਾਂ ਦਾ ਕੀ ਹੋਏਗਾ, ਕਿਉਂਕਿ ਨਸ਼ੇੜੀ ਲਗਾਤਾਰ ਹੀ ਇਹੋ ਜਿਹੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਹਨ। ਉੱਥੇ ਹੀ ਉਹਨਾਂ ਨੇ ਦੱਸਿਆ ਕਿ ਰਾਤ ਨੂੰ ਵੀ ਉਹਨਾਂ ਬੇ ਨਸ਼ਾ ਕੀਤਾ ਹੋਇਆ ਸੀ, ਜਿਸ ਕਾਰਨ ਉਹਨਾਂ ਨੂੰ ਪਤਾ ਨਹੀਂ ਲੱਗਾ ਕਿ ਕਿਹਦੇ ਤੇ ਹਮਲਾ ਕਰਨਾ ਹੈ ਤੇ ਕਿਹਦੇ ਤੇ ਨਹੀਂ, ਅਤੇ ਪਿੰਡ ਵਿੱਚ ਕਾਫੀ ਚਿੱਟੇ ਵਿਕਦਾ ਹੈ ਅਤੇ ਪੁਲਿਸ ਪ੍ਰਸ਼ਾਸਨ ਦਾ ਇਸ ਵੱਲ ਕੋਈ ਧਿਆਨ ਨਹੀਂ ਹੈ, ਜਿਹਦੇ ਕਾਰਨ ਕੋਈ ਵੀ ਵੱਡਾ ਹਾਦਸਾ ਹੋ ਸਕਦਾ ਹੈ। ਜੇਕਰ ਕੋਈ ਵੀ ਹਾਦਸਾ ਹੁੰਦਾ ਹੈ, ਉਸ ਦਾ ਜ਼ਿੰਮੇਵਾਰ ਪੁਲਿਸ ਪ੍ਰਸ਼ਾਸਨ ਹੋਵੇਗਾ।
ਗੱਲਬਾਤ ਇਹ ਹੋਈ ਹੈ ਵੀ ਮੇਰੀ ਵਾਈਫ ਪਿੰਡ ਦੀ ਐਮਸੀ ਹੈ, ਮੈਂ ਉਹਦਾ ਹਸਬੈਂਡ ਹੈ, ਮੇਰਾ ਨਾਮ ਅਮਰੀਕ ਭਗਤ ਹੈ। ਅਸੀਂ ਅੱਜ ਕੋਈ 7 ਕੁ ਵਜੇ ਪਿੰਡ ਦੇ ਵਿੱਚ ਉਗਰਾਹੀ ਕਰਨ ਗਏ ਆ। ਬਾਬੇ ਕਬੀਰ ਦਾ ਜਨਮ ਦਿਨ ਹੈ, ਉਹਦੇ ਉਪਰੰਤ ਅਸੀਂ ਉਗਰਾਹੀ ਕਰਨ ਗਏ ਸੀ ਪਿੰਡ ਦੇ ਵਿੱਚ। ਪਿੰਡ ਦੇ ਵਿੱਚ ਗਲੀ ਦੇ ਵਿੱਚ ਗਏ ਆ, ਇੱਕ ਸਾਡੇ ਪਿੰਡ ਦਾ ਮੁੰਡਾ ਹੈ ਸ਼ੇਰੂ, ਸ਼ੇਰੂ ਲੱਕੀ ਢਾਬੇ ਵਾਲਾ। ਇਹਨੇ ਕੋਈ 15 ਕੁ ਬੰਦੇ ਲਏ ਦੇ, ਦਾਤਰ ਲਏ ਦੇ, ਕਿਰਪਾਨਾਂ ਲਏ ਦੇ, ਨਸ਼ਾ ਕੀਤਾ ਦਾ ਸੀ ਇਹਨਾਂ। ਚਿੱਟਾ ਵਗੈਰਾ ਉਹ ਪਹਿਲੇ ਵੀ ਪੀਂਦਾ ਆ, ਚਿੱਟਾ ਵਗੈਰਾ ਪੀਤਾ ਦਾ, ਨਸ਼ਾ ਕੀਤਾ ਦਾ, ਉਹਨਾਂ ਮੇਰੇ ਤੇ ਹਮਲਾ ਕਰ ਦਿੱਤਾ ਆ। ਹਮਲਾ ਕਰ ਦਿੱਤਾ ਆ ਤੇ ਮੈਂ ਬੜੀ ਮੁਸ਼ਕਲ ਆਪਣੀ ਦੌੜ ਕੇ ਜਾਨ ਬਚਾਈ ਆ। ਜਿਹੜਾ ਵਿੱਚ ਪੈਣ ਦੀ ਕੋਸ਼ਿਸ਼ ਕੀਤੀ ਕਿਸੇ ਬੰਦੇ ਨੇ ਤੇ ਉਹਨੂੰ ਵੀ ਕਿਹਾ ਵੀ ਪਿੱਛੇ ਹਟ ਜਾ, ਨਹੀਂ ਤਾਂ ਅਸੀਂ ਤੇਰੇ ਵੀ ਦਾਤਰ ਮਾਰ ਦੇਣਾ, ਤੈਨੂੰ ਵੀ ਜਾਨੋਂ ਮਾਰ ਦੇਣਾ ਆ।
ਸਰ, ਕੀ ਕਾਰਨ ਆ ਹਮਲਾ ਕਰਨ ਦਾ?
ਸਰ, ਇਹਦਾ ਤੇ ਕਾਰਨ ਉਹੀ ਦੱਸ ਸਕਦਾ ਆ, ਮੇਰੇ ਨਾਲ ਤੇ ਨਾ ਉਹਦੀ ਕੋਈ ਰੰਜਿਸ਼ ਹੈ ਤੇ ਨਾ ਕੋਈ ਗੱਲਬਾਤ ਹੈ।
ਸਰ, ਜਿੱਦਾਂ ਦੇਖਣ ਨੂੰ ਮਿਲਿਆ, ਪਿੱਛੇ ਵੀ ਤੁਹਾਡੇ ਸਾਹਮਣੇ ਹਮਲਾ ਕੀਤਾ ਗਿਆ ਸੀ, ਕਿਵੇਂ ਦੇਖਦੇ ਹੋ ਇਸ ਹਮਲੇ ਤੋਂ, ਇਸ ਹਮਲੇ ਨੂੰ?
ਉਹ ਸਰ, ਕਾਫੀ ਦੇਰ ਪਹਿਲੇ ਇੱਕ ਪਿੰਡ ਦਾ ਬੋਧਾ ਆਇਆ, ਉਹਨੇ ਮੇਰੇ ਤੇ ਹਮਲਾ ਕਰਾਇਆ ਸੀ। ਅੱਜ ਤੋਂ ਕੋਈ 10 ਕੁ ਸਾਲ ਪਹਿਲੇ ਨਾ ਬੋਧੇ ਨੇ ਪਿੰਡ ਦੇ ਹਮਲਾ ਕਰਾਇਆ। ਹੁਣ ਵੀ ਮੈਨੂੰ ਲੱਗਦਾ ਵੀ ਬੋਧਾ ਵਿੱਚ ਇਹਦੇ ਵਿੱਚ ਇਨਵੋਲਵ ਹੈ ਆ। ਭੇਜਿਆ ਸ਼ੇਰੂ ਨੂੰ ਹੈ, ਬੋਧਾ ਇਨਵੋਲਵ ਆ, ਬਾਕੀ ਬੰਦੇ ਸਾਰੇ ਅਣਪਛਾਤੇ, ਸ਼ੇਰੂ ਨਹੀਂ ਪਤਾ ਆ ਕੌਣ ਹੈਗਾ ਕੌਣ ਨਹੀਂ।
ਥਾਣੇ ਦਰਖਾਸਤ ਦੇ ਦਿੱਤੀ ਹੈ?
ਥਾਣੇ ਦਰਖਾਸਤ ਦਿੱਤੀ ਆ ਅਸੀਂ ਤੇ ਕਾਰਵਾਈ ਜੇ ਨਹੀਂ ਹੋਈ, ਕੱਲ ਅਸੀਂ ਜਾਣਾ ਐਸਐਚਓ ਸਾਹਿਬ ਨੂੰ ਮਿਲਣਾ ਆ, ਅਸੀਂ ਰਜਿਸਟਰ ਪਰਚਾ ਕਰਾਉਣਾ। ਜੇ ਕੱਲ ਸਾਡਾ ਐਫਆਈਆਰ ਦਰਜ ਨਹੀਂ ਹੋਈ ਤੇ ਪਰਸੋਂ ਅਸੀਂ ਰੋਡ ਜਾਮ ਕਰ ਦੇਣਾ, ਪੂਰਾ ਪਿੰਡ ਲੈ ਕੇ ਜਨਾਨੀਆਂ ਬੰਦੇ ਰੋਡ ਜਾਮ ਕਰ ਦੇਣਾ ਹੈ।
ਅਸੀਂ ਰੋਡ ਜਾਮ ਕਰ
ਕਿਉਂਕਿ ਜੇ ਪਿੰਡ ਦਾ ਮੋਹਤਬਾਰ ਹੀ ਸੇਫ ਹੈ ਨਹੀਂ ਤੇ ਬਾਕੀ ਲੋਕੀ ਕੀ ਕਰਨਗੇ?
ਬਾਕੀ ਇਹ ਬੇਕਾਰ ਹੀ ਹੈ।
ਬਾਕੀ ਲੋਕਾਂ ਦਾ ਤੇ ਕੋਈ ਗੱਲ ਨਹੀਂ ਬਣਨੀ, ਕਿਉਂਕਿ ਪਿੰਡ ਦੇ ਮੋਹਤਬਾਰ ਨਾਲ ਇਹ ਕੰਮ ਕਰਨ ਦੇ ਆ ਲੋਕੀ, ਤੇ ਬਾਕੀ ਲੋਕਾਂ ਤੋਂ ਕਿਤੇ ਵੀ ਕੋਈ ਮਾਰ ਕੇ ਜਾ ਸਕਦਾ ਆ। ਇਸ ਕਾਰਨ ਮੈਂ ਪੁਲਿਸ ਪ੍ਰਸ਼ਾਸਨ ਅੱਗੇ ਇਹੀ ਬੇਨਤੀ ਆ ਤੇ ਐਸਐਸਪੀ ਸਾਹਿਬ ਅੱਗੇ ਇਹੀ ਬੇਨਤੀ ਆ ਕਿ ਉਹਨੂੰ ਜਲਦੀ ਤੋਂ ਜਲਦੀ ਅਰੈਸਟ ਕਰਕੇ ਉੱਤੇ ਪਰਚਾ ਕੀਤਾ ਜਾਏ ਤੇ ਉਹਦੇ ਨਾਲ ਦੇ ਜਿਹੜੇ ਅਣਪਛਾਤੇ ਬੰਦੇ ਆ, ਉਹ ਉਸ ਬੰਦੇ ਨੂੰ ਪਤਾ, 14-15 ਬੰਦੇ, ਉਹ ਅਰੈਸਟ ਕੀਤੇ ਜਾਣ।
ਪਹਿਚਾਣ ਹੋਈ ਕਿਸੇ ਦੀ ਉਹਦੇ?
ਇੱਕ ਬੰਦੇ ਜੋ ਪਹਿਚਾਣ ਆ, ਸ਼ੇਰੂ ਹੈ, ਸਾਡੇ ਪਿੰਡ ਦਾ ਹੀ ਹੈ, ਲੱਕੀ ਢਾਬੇ ਵਾਲਾ ਆ। ਚਿੱਟਾ ਪੀਤੇ ਦਾ ਹੀ ਸਾਰੇ ਬੰਦੇ ਆਇਆ, ਕੋਈ ਸਕੂਟੀ ਦੇ ਇਧਰੋਂ ਡਿੱਗੇ ਕਰਦਾ ਸੀ, ਕੋਈ ਇਧਰੋਂ ਡਿੱਗੇ ਕਰਦਾ ਸੀ।
ਮੇਰਾ ਨਾਮ ਸੁਰਿੰਦਰ ਹੈ, ਆਪਣੇ ਮੇਘ ਜਾਤੀ ਨਾਲ ਬਿਲੋਂਗ ਕਰਦਾ ਔਰ ਅਮਰੀਕ ਸਿੰਘ ਸਾਡੇ ਪਿੰਡ ਦੇ ਐਮਸੀ ਆ। ਇਹਨਾਂ ਦੇ ਜਿਹੜਾ ਹਮਲਾ ਹੋਇਆ, ਬਹੁਤ ਹੀ ਗਲਤ ਹਮਲਾ ਹੋਇਆ। ਇਹ ਤੇ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ ਔਰ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਸਰ, ਕੀ ਕਾਰਨ ਹੋਇਆ ਸੀ ਹਮਲਾ ਹੋਣ ਦਾ?
ਹਮਲਾ ਹੋਣ ਦਾ ਕਾਰਨ ਤਾਂ ਕੋਈ ਪਤਾ ਨਹੀਂ ਚੱਲਿਆ। ਇਹ ਉਸਦੇ ਮੂੰਹੋਂ ਹੀ ਬਿਆਨ ਚੱਲੂਗਾ, ਪਤਾ ਚੱਲੂਗਾ ਔਰ ਖੁਦ ਦੱਸੇਗੀ ਹਾਂ ਉਹ ਕੀ ਗੱਲ ਕਾਰਨ ਹੈਗਾ, ਠੀਕ ਹੈ ਨਾ?
ਕੋਈ ਪਹਿਚਾਣ ਹੋਈ ਕਿਸੇ ਬੰਦੇ ਦੀ?
ਸ਼ੇਰੂ ਨਾਂ ਦਾ ਮੁੰਡਾ ਹੈ, ਪਿੰਡ ਦਾ ਰਹਿਣ ਵਾਲਾ ਹੈ। ਉਹ 10-12 ਬੰਦੇ ਜਿਹੜੇ 15 ਬੰਦੇ ਉਹ ਬਾਹਰ ਦੇ ਲਿਆਇਆ।
ਕੀ ਅਪੀਲ ਕਰੋਗੇ ਪ੍ਰਸ਼ਾਸਨ ਅੱਗੇ?
ਪ੍ਰਸ਼ਾਸਨ ਅੱਗੇ ਅਪੀਲ ਇਹੀ ਹੈ ਕਿ ਜਿਹੜਾ ਚਿੱਟਾ ਪੀਂਦਾ ਉਹਨੂੰ ਅੰਦਰ ਕਰੋ, ਜਿਹੜੇ ਨਾਲ ਦੇ ਬੰਦੇ ਉਹ ਵੀ ਅੰਦਰ ਕਰੋ। ਬਾਹਰ ਦਾ ਬੰਦਾ ਪਿੰਡ 'ਚ ਕਿਉਂ ਆ ਰਿਹਾ? ਠੀਕ ਹੈ ਨਾ?
ਆਰਮੀ ਐਕਸ ਕੈਪਟਨ ਰਾਮਚਰਨ, ਜੋ ਕਿ ਮੈਨੂੰ ਚੰਨਾ ਕਹਿ ਕੇ ਬੁਲਾਉਂਦੇ ਨੇ। ਇਹ ਬਹੁਤ ਹੀ ਮੰਦਭਾਗੀ ਸਾਡੇ ਗੁਗਰਾਂ ਪਿੰਡ ਵਿੱਚ ਇਹ ਹਾਦਸਾ ਹੋਇਆ। ਮੈਨੂੰ 37 ਸਾਲ ਹੋ ਗਏ ਇਸ ਪਿੰਡ ਵਿੱਚ ਰਹਿੰਦਿਆਂ। ਇਹ ਫਸਟ ਚਾਂਸ ਹੋਇਆ ਅਮਰੀਕ ਭਗਤ ਨਾਲ, ਜੋ ਕਿ ਸਾਡਾ ਹੀ ਚੁਣਿਆ ਹੋਇਆ ਬੰਦਾ, ਇਹਦੇ ਉੱਪਰ ਹਮਲਾ ਹੋ ਗਿਆ। ਸਾਡੀ ਕੀ ਹਾਲਤ ਹੋਏਗੀ, ਸਾਡੇ ਪਿੰਡ ਦੀ ਕੀ ਹਾਲਤ ਹੋਏਗੀ? ਇਸ ਚੀਜ਼ ਨੂੰ ਲਿਆ ਜਾਏ ਤੇ ਐਕਸ਼ਨ ਹੋਏ। ਨਹੀਂ ਐਕਸ਼ਨ ਹੋਏਗਾ ਤੇ ਫਿਰ ਸਾਡੀ ਪਬਲਿਕ ਦਾ, ਸਾਡੇ ਪਿੰਡ ਗੁਗਰਾਂ ਦੀ ਤਰਫੋਂ ਐਕਸ਼ਨ ਹੋਏਗਾ। ਐਕਸ਼ਨ ਇਹੋ ਜਿਹਾ ਵੀ ਉਹ ਕਰਾਂਗੇ, ਸਾਡਾ ਪਿੰਡ ਤਿਆਰ ਆ, ਬਿਲਕੁਲ ਬੈਠਾ, ਇਹ ਨਜਾਇਜ਼ ਨਹੀਂ ਹੋਏਗੀ। ਅਗਰ ਅੱਜ ਇਹ ਐਕਸ਼ਨ ਨਹੀਂ ਹੋਇਆ ਤਾਂ ਸਾਡੇ ਪਿੰਡ ਦੀ ਬਹੁਤ ਹੀ ਜ਼ਿਆਦਾ ਕੰਡੀਸ਼ਨ ਖਰਾਬ ਹੋ ਜਾਏਗੀ। ਸਾਡੇ ਸੀਨੀਅਰ ਬੰਦੇ ਨੂੰ ਨਹੀਂ ਬਖਸ਼ਿਆ ਤਾਂ ਸਾਰੇ ਅਸੀਂ ਕਿਹਦੇ ਪਾਣੀ ਆ ਰਹੇ ਇੱਥੇ? ਇਸ ਕਰਕੇ ਇੱਥੇ ਜ਼ਿਆਦਾ ਤੋਂ ਜ਼ਿਆਦਾ ਐਕਸ਼ਨ ਹੋਵੇ। ਅਸੀਂ ਪੁਲਿਸ ਅੱਗੇ ਰਿਕੁਐਸਟ ਕਰਦੇ ਹਾਂ, ਨਹੀਂ ਤਾਂ ਫਿਰ ਐਸਐਸਪੀ ਸਾਹਿਬ, ਡੀਸੀ ਸਾਹਿਬ ਅੱਗੇ ਰਿਕੁਐਸਟ ਹੋਏਗੀ, ਕੀ ਐਕਸ਼ਨ ਹੁੰਦਾ। ਐਕਸ਼ਨ ਤੇ ਸਾਡਾ ਕੰਮ ਹੈ ਕਰਾਉਣਾ। ਪਿੰਡ ਨਾਲ ਆ ਸਾਡੇ, ਬੱਚੇ, ਔਰਤਾਂ, ਮਰਦ, ਬੁੱਢੇ ਜਿੰਨੇ ਵੀ, ਆਪਾਂ ਰੋਡ ਬਲਾਕ ਦਾ ਤਰੀਕਾ ਅਪਣਾਵਾਂਗੇ ਫਿਰ। ਹੋਰ ਕੋਈ ਇਲਾਵਾ ਸਾਡੀ ਤੇ ਰਿਕੁਐਸਟਾਂ ਕਰਕੇ ਅਸੀਂ ਕਰ ਲੈਣਾ ਕੰਮ, ਕਿ ਨਹੀਂ ਹੋਇਆ, ਰਿਕੁਐਸਟ ਵੀ ਨਹੀਂ ਸਾਡੀਆਂ ਮੰਨੀਆਂ ਤੇ ਸਾਡਾ ਲਾਸਟ ਚਾਂਸ ਇਹੋ ਹੀ ਹੋਏਗਾ, ਰੋਡ ਬਲਾਕ।
ਸਰ, ਮੌਕੇ ਤੇ ਪੁਲਿਸ ਨੇ ਆ ਕੇ ਜਾਂਚ ਕੀਤੀ ਹੈ?
ਪੁਲਿਸ ਅਭੀ ਤੱਕ ਨਹੀਂ ਆਈ। 112 ਤੇ ਫੋਨ ਵੀ ਕੀਤਾ, ਆਈ ਪੁਲਿਸ? ਨਹੀਂ ਆਈ। 112 ਤੇ ਫੋਨ ਕੀਤਾ ਸੀ, ਨਹੀਂ ਆਈ। ਅਸੀਂ ਖੁਦ ਵੀ ਐਸਐਚਓ ਕੋ ਗਏ ਰਹੇ ਹਾਂ, ਐਸਐਚਓ ਮਿਲਿਆ ਨਹੀਂ ਸਾਨੂੰ, ਦਰਖਾਸਤ ਲਿਖ ਕੇ ਦੇ ਆਏ ਹਾਂ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਐਕਸ਼ਨ ਹੋਵੇ, ਜੋ ਪਿੰਡ ਦਾ ਨਾਲ ਬੰਦਾ ਉੱਤੇ ਐਕਸ਼ਨ ਹੋਏਗਾ, ਬਾਕੀ ਤੇ ਬਾਕੀਆਂ ਦੇ ਐਕਸ਼ਨ ਫਿਰ ਆਪਣੇ ਆਪ ਹੀ ਹੋਏਗਾ। ਇਹ ਸਾਰੀ ਪੁਲਿਸ ਦੀ ਨਿਰਭਰ ਕਰੇਗਾ, ਪੁਲਿਸ ਢਿਲਾਈ ਕਰਦੀ ਆ ਜਾਂ ਸਖਤਾਈ ਕਰਦੀ ਆ, ਇਹ ਪੁਲਿਸ ਪਰ ਨਿਰਭਰ ਕਰੇਗਾ ਹੁਣ।